ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਅੱਜ ਜੀ ਵੀਡੀਓ ਘਰ ਤੋਂ ਤਾਂ ਨਹੀਂ ਸਟਾਰਟ ਕਰ ਹੋਈ। ਅੱਜ ਆਪਾਂ ਆਏ ਹਾਂ ਜੀ Darbarsahib ਮੱਥਾ ਟੇਕਣ। ਪਿੰਡ ਤੋਂ ਸ਼ੁਰੂ ਨਹੀਂ ਕਰ ਹੋਈ। ਹੁਣ ਆਪਾਂ Darbarsahib ਦਾ ਗੇਟ ਦੇ ਲਾਗੇ ਆ ਗਏ ਹਾਂ। ਹੁਣ ਆਪਾਂ Amritsar ਵਿੱਚ ਐਂਟਰ ਹੋਣ ਵਾਲੇ ਹੀ ਹਾਂ। ਹੁਣ ਬਾਕੀ ਤੁਹਾਨੂੰ ਇੱਥੇ ਦਿਖਾਉਂਦੇ ਹਾਂ ਜੀ ਬਲੌਗ। ਘਰ ਤੋਂ ਬਲੌਗ ਨਹੀਂ ਸਟਾਰਟ ਕਰ ਹੋਇਆ, ਇਸ ਲਈ ਸੌਰੀ ਆ। ਇੱਥੋਂ ਦਿਖਾਉਂਦੇ ਹਾਂ, ਦੇਖੋ ਜੀ। ਹੁਣ ਬਸ ਇੱਥੇ ਮੂਹਰੇ ਗੇਟ ਆਉਣ ਵਾਲਾ ਹੀ ਆ, ਪੁਲ ਲੰਘ ਕੇ ਜੀ ਮੂਹਰੇ ਗੇਟ ਆ ਜਾਣਾ Darbarsahib ਦਾ। ਬਾਕੀ ਤੁਸੀਂ ਹੁਣ ਦੇਖਦੇ ਜਾਓ ਜੀ ਅੱਗੇ। ਅੱਜ ਆਪਾਂ Darbarsahib ਮੱਥਾ ਟੇਕਣ ਆਏ ਹਾਂ। ਟਾਈਮ ਹੋ ਗਿਆ ਜੀ, ਪੰਜ ਵਜੇ ਘਰੋਂ ਤੁਰੇ ਸੀਗੇ, ਛੇ ਸੱਤ ਸੱਤ ਦੇ ਕਰੀਬ ਟਾਈਮ ਹੋ ਗਿਆ ਜੀ। ਹੁਣ ਸੱਤ ਦੇ ਵਜੇ, ਸੱਤ ਕੁ ਵਜੇ ਹੁਣ ਆਪਾਂ ਉੱਥੇ ਟਾਈਮ ਨਾਲ ਪਹੁੰਚ ਜਾਵਾਂਗੇ। ਚਾਰ ਕੁ ਵਜੇ ਤੁਰਨਾ ਸੀਗਾ, ਲੇਟ ਹੀ ਹੋ ਗਿਆ, ਪੰਜ ਵੱਜ ਗਏ ਤੁਰਦੇ ਤੁਰਦਿਆਂ ਨੂੰ। ਉਹ ਦੇਖੋ ਜੀ, ਸਾਹਮਣੇ Darbarsahib ਦਾ ਗੇਟ ਦਿਸਣ ਲੱਗ ਗਿਆ ਜੀ, ਦੇਖੋ ਉਹ ਦੇ ਸਾਹਮਣੇ। ਬਾਕੀ ਤੁਹਾਨੂੰ ਗਾਂਹ ਜਾ ਕੇ ਲਾਗਿਓਂ ਵੀ ਦਿਖਾਉਂਦੇ ਆ। ਦੇਖੋ ਜੀ, ਆ ਗਿਆ ਗੇਟ। ਬਹੁਤ ਸੋਹਣਾ ਗੇਟ ਬਣਾਇਆ ਜੀ, ਬਹੁਤ ਵੱਡਾ ਗੇਟ ਆ। ਟਰੱਕ ਆ ਗਿਆ ਮੂਹਰੇ ਹੁਣ। ਲਓ ਜੀ, ਆ ਗਏ ਆਪਾਂ ਗੇਟ ਦੇ ਲਾਗੇ। ਕਰੋ ਜੀ ਦਰਸ਼ਨ ਗੇਟ ਦੇ। ਦੇਖੋ ਜੀ ਗੇਟ, ਦੇਖੋ ਕਿੰਨਾ ਵੱਡਾ ਗੇਟ ਹੈ ਜੀ। ਤੇ ਮੂਹਰੇ ਲਾਈਟ ਹੋਈ ਆ। ਬਾਕੀ ਐਨ ਤੁਹਾਨੂੰ ਵਿੱਚ ਹੀ ਲੰਘਣਾ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਲਾਗਿਓਂ ਵੀ। ਦੇਖੋ ਜੀ,
ਥੱਲੇ ਹੀ ਲੰਘਾ ਦਿੰਦਾ ਹੁਣ। ਕਿੱਡਾ ਗੇਟ ਬਣਾਇਆ।
ਲਓ ਜੀ, ਹੁਣ ਆਪਾਂ Darbarsahib ਵਾਲੀ ਜਿਹੜੀ ਮੇਨ ਪਾਰਕਿੰਗ ਉੱਥੇ ਆ ਗਏ ਆ। ਪਾਰਕਿੰਗ ਦੀਆਂ ਬਹੁਤ ਲਾਈਨਾਂ ਲੱਗੀਆਂ ਦੇਖੋ ਹੁਣ, ਕਿਉਂਕਿ ਹੋਲਾ ਮਹੱਲਾ ਕਰਕੇ ਰਸ਼ ਬਹੁਤ ਹੈ, ਸੰਗਤ ਬਹੁਤ ਆਈ ਹੈ ਜੀ। ਦੇਖੋ ਪਾਰਕਿੰਗ ਦੀ ਗੱਡੀ ਲਾਉਣ ਨੂੰ ਵੀ ਲਾਈਨ ਲੱਗੀ ਪਈ ਹੈ। ਲਗਭਗ ਸਾਨੂੰ ਇੱਥੇ ਦੇਖੋ ਇੱਕ ਘੰਟਾ ਤਾਂ ਲੱਗ ਹੀ ਜਾਣਾ, ਹਾਲੇ ਬਹੁਤ ਦੂਰ ਹੈ ਅੱਗੇ ਜਾ ਕੇ। ਬਾਕੀ ਦੇਖਦੇ ਹਾਂ ਪਾਰਕਿੰਗ ਲਾਉਣ 'ਚ ਕਿੰਨਾ ਟਾਈਮ ਲੱਗ ਜਾਂਦਾ ਜੀ। ਗੱਡੀਆਂ ਮਾੜੀ ਮਾੜੀਆਂ ਤੁਰਦੀਆਂ, ਬਹੁਤ ਰਸ਼ ਹੈ ਦੇਖੋ।
ਹੋਲਾ ਮਹੱਲਾ ਲਾਗੇ ਕਰਕੇ ਸੰਗਤ ਦੇਖ ਲੈ ਕਿੰਨੀ ਆ। ਹੱਥ ਵੀ ਫੜਿਆ। ਚੇਂਜ ਲੈਣੀ ਧਿਆਨ ਇੱਥੇ। ਠੀਕ ਆ। ਉਹ ਇੱਥੇ ਉਹਦੇ ਸਾਈਡ ਤੇ ਬੈਠੇ ਹੋਣੇ ਆ।
ਲਓ ਜੀ, ਹੁਣ ਆਪਾਂ Darbarsahib ਨੂੰ ਮੱਥਾ ਟੇਕਣ ਨੂੰ ਜਾ ਰਹੇ ਹਾਂ।
ਦਰਬਾਰ ਦੀ ਫੋਟੋ ਵੀ ਲਈ
ਹੁਣ ਦੇਖੋ ਜੀ ਕਿੰਨਾ ਇੱਥੇ ਵੀ ਸੰਗਤ ਆ।
ਪੰਥਕ।
ਬਾਕੀ ਤੁਹਾਨੂੰ ਜਾਂਦੇ ਹੋਏ ਰਾਹ 'ਚ ਦੁਕਾਨਾਂ ਦਿਖਾਉਂਦੇ ਜਾਵਾਂਗੇ, ਸਾਰਾ ਸ਼ੁਰੂ ਤੋਂ ਲੈ ਕੇ ਉੱਥੇ ਧੁਰ ਤੱਕ ਦਿਖਾਉਂਦੇ ਜਾਵਾਂਗੇ ਜੀ। ਦੇਖੋ ਜੀ, ਆਪਣੇ ਬਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ।
ਰੱਛ ਬਹੁਤ ਹੈ ਅੱਜ, ਰੱਛ ਬਹੁਤ ਆ। ਆਹੋ, ਅੱਜ ਰੱਛ ਬਹੁਤ ਭਰਿਆ ਪਿਆ ਫੁੱਲ। ਇਹ ਲੋ ਜੀ। ਕੀ
ਤਿੰਨ ਸੌ, ਛੇ ਸੌ ਵਾਲੀ ਤਿੰਨ ਸੌ, ਛੇ ਸੌ ਵਾਲੀ ਤਿੰਨ ਸੌ। ਆਈਏ ਜੁੱਤੀ ਚੱਪਲ ਤਿੰਨ ਸੌ, ਤਿੰਨ ਸੌ, ਤਿੰਨ ਸੌ ਲਾਗੀ ਸੇਲ ਤਿੰਨ ਸੌ। ਆਈਏ ਜੁੱਤੀ ਚੱਪਲ ਵਾਲੀ ਤਿੰਨ ਸੌ, ਤਿੰਨ ਸੌ, ਤਿੰਨ ਸੌ।
ਜੇ ਮੈਕਡੋਨਲਡ ਚ ਖਾਣਾ, ਮੈਕਡੋਨਲਡ ਵੀ ਹੈਗਾ।
ਧਿਆਨ ਰੱਖੀ ਚੇਂਜ। ਆ ਦੇ ਖੜਾ ਫੁੱਫੜ ਮੋਰੇ। ਆ ਦੇਖਿਆ ਨਾ।
ਉਧਰ ਪਰਲੇ ਪਾਸੇ ਦੇਖੋ।
ਮਗਡਾਨੋ ਮਾੜਾ ਸੀ। ਪੈਨ ਨਹੀਂ ਮੈਂ ਲੈਣਾ, ਮੈਂ ਪੜ੍ਹਦਾ ਹੀ ਨਹੀਂ ਹੈਗਾ। ਮੈਂ ਪੜ੍ਹਦਾ ਨਹੀਂ ਪੈਨ, ਮੈਂ ਹੀ ਕਰਨਾ। ਵਾਹ, ਇਹ ਜੜਿਆਂ ਵਾਲਾ ਬਾਗ। ਓਹੋ, ਹੁਣ ਉਹ ਕਹਿੰਦੇ ਨਹੀਂ ਖਾਣਾ।
ਪੂਰਾ ਆ ਰਿਹਾ ਪਰ ਲਾਈਟ।
ਇੱਧਰ ਰਾਹ ਚ ਖੜੇ ਫੋਟੋਆਂ ਖਿੱਚਣ। ਪੰਜਾਬੀ ਜੁੱਤੀ ਜੇ ਵੀ ਬ੍ਰਾਂਡ ਹੈ ਪੰਜਾਬੀ। ਦੇਖ ਆ।
ਲਓ ਜੀ, ਹੁਣ ਆਪਾਂ Darbarsahib ਦੇ ਗੇਟ 'ਚ ਐਂਟਰੀ ਕਰਨ ਲੱਗੇ ਹਾਂ। ਜੋੜਾ ਘਰ 'ਚ ਹੁਣ ਆਪਾਂ ਜੋੜੇ ਜਮ੍ਹਾਂ ਕਰਾ ਤੇ ਆ ਜੀ। ਇੱਥੇ ਆਪਾਂ ਆਪ ਹੀ ਜਾਣ ਕੇ ਸ਼ਾਮ ਨੂੰ ਆਏ ਸੀ, ਕਿਉਂਕਿ ਦੁਪਹਿਰ ਨੂੰ ਗਰਮੀ ਬਹੁਤ ਹੋ ਜਾਂਦੀ ਹੈ, ਧੁੱਪ ਬਹੁਤ ਹੋ ਜਾਂਦੀ ਹੈ, ਇਸ ਕਰਕੇ ਆਪਾਂ ਫਿਰ ਸ਼ਾਮ ਨੂੰ ਆਏ ਹਾਂ।
ਜਿਹੜੇ ਗੁਰਦੁਆਰੇ ਜਿੱਥੇ ਚੱਪਲਾਂ ਜ਼ਿਆਦਾ ਚੋਰੀ ਹੁੰਦੀਆਂ, ਇੱਕ ਚੱਪਲ ਇੱਧਰ ਲਾ ਦਿੰਦੇ ਆ, ਦੂਜੇ ਪਾਸੇ ਲਾ ਦਿੰਦੇ।
ਲਓ ਜੀ, ਆ ਗਏ ਗੇਟ 'ਚ, ਕਰੋ ਜੀ ਦਰਸ਼ਨ।
ਮੈਂ ਉਹ ਵੀ ਬੰਦ ਕਰਕੇ ਆਇਆ ਸੀ, ਮੈਂ ਕਿਹਾ ਆਪੇ ਫੋਨ ਲਾਊਗੀ ਨਾ। ਵੱਡਾ ਉਹਦੇ ਕੋਲੇ ਫੋਨ ਵੱਡਾ ਹੀ ਆ। ਨਹੀਂ, ਆਪਣਾ ਭਰਾ ਆ ਗਿਆ ਵੱਡਾ, ਚਾਚਾ ਤੇਰਾ ਵੱਡਾ ਉਹਦਾ, ਉਹ ਅੱਜ ਘਰੇ ਆ ਗਿਆ।
ਆਪਾਂ ਤਾਂ ਜਰਮਨੀ ਚੱਲਾਂਗੇ।
ਲਓ ਜੀ, ਹੁਣ ਆਪਾਂ ਇਸ਼ਨਾਨ ਕਰਨ ਲੱਗੇ ਹਾਂ ਬੇਰੀ ਥੱਲੇ। ਇਸ਼ਨਾਨ ਕਰਕੇ ਫਿਰ ਤੁਹਾਨੂੰ ਅੱਗੇ ਗਾਂਹ ਦਿਖਾਉਂਦੇ ਆ ਵੀਡੀਓ। ਲਓ ਜੀ, ਹੁਣ ਆਪਾਂ ਇਸ਼ਨਾਨ ਕਰ ਲਿਆ। ਆਹ ਦਰਸ਼ਨ ਕਰੋ ਜੀ ਬੇਰੀ ਦੇ। ਇਹ ਬਹੁਤ ਪੁਰਾਣੀ ਬੇਰੀ ਆ ਜੀ, ਸਾਰਿਆਂ ਤੋਂ ਪਹਿਲਾਂ ਦੀ। ਦੇਖੋ ਜੀ, ਹੁਣ ਬੇਰ ਲੱਗੇ ਆ ਬੇਰੀ ਨੂੰ।
ਕਰਮ ਵਾਲਿਆਂ ਨੂੰ ਬੇਰ ਮਿਲਦਾ ਜੇ ਕਦੇ ਡੱਕ ਹੋਵੇ ਤਾਂ।
ਦੇਖੋ ਜੀ,
ਇੰਨੇ ਸਾਲ ਆਉਂਦੇ ਨੂੰ ਹੋਏ ਪਹਿਲੀ ਮਿਲੀ।
ਅੱਗੇ ਹੀ ਬੈਠੇ ਹੀ ਬੇਰੀ ਥੱਲੇ, ਬੇਰ ਡਿੱਗਾ ਝੜ ਦੇਣੇ, ਚੱਕ ਕੇ ਲੈ ਕੇ ਬਹੁਤ ਛੇਤੀ। ਲਓ ਜੀ, ਹੁਣ ਆਪਾਂ ਲਾਈਨ ਵਿੱਚ ਲੱਗਣ ਲੱਗੇ ਆ ਜੀ। ਹੁਣ ਆਪਾਂ ਇੱਥੋਂ ਦੇਗ ਕਰਾਉਣ ਲੱਗੇ ਆ ਜੀ। ਦੇਗ ਕਰਾ ਕੇ ਤਾਂ ਫਿਰ ਦੇਖਦੇ ਹਾਂ ਲਾਈਨ ਕਿੱਡੀ ਕੁ ਆ, ਫਿਰ ਲਾਈਨ ਦੇ ਵਿੱਚ ਲੱਗਦੇ ਹਾਂ ਜੀ। ਹੁਣ ਲੱਗੇ ਹਾਂ ਦੇਗ ਕਰਾਉਣ।
ਇੱਥੇ ਕਿਹੜਾ ਅਰਦਾਸ ਥੋੜ੍ਹਾ ਹੁੰਦੀ ਇੱਥੇ।
ਉਹ ਲਾਗੇ ਕਿੱਦਾਂ ਗਏ ਬਈ? ਲਓ ਜੀ, ਹੁਣ ਨੌ ਵਜੇ ਦਸ ਮਿੰਟ ਰਹਿ ਗਏ ਆ। ਦੇਖੋ ਟਾਈਮ। ਹੁਣ ਦੇਖਦੇ, ਲਾਈਨ ਬਹੁਤ ਜ਼ਿਆਦਾ ਵੱਡੀ ਆ, ਕਿਉਂਕਿ ਸਾਢੇ ਦਸ ਵਜੇ ਤੱਕ ਗੁਰਦੁਆਰਾ ਸਾਹਿਬ ਬੰਦ ਕਰ ਦਿੰਦੇ ਆ। ਹੁਣ ਦੇਖਦੇ ਹਾਂ ਜੀ, ਲਾਈਨ ਵਿੱਚ ਲੱਗਦੇ ਹਾਂ, ਵਾਰੀ ਆਈ ਜਾਵੇ ਜਦ ਤੱਕ। ਬਾਕੀ ਦੇਖਦੇ ਹਾਂ ਜੀ, ਹੁਣ ਲਾਈਨ 'ਚ ਲੱਗਦੇ ਹਾਂ। ਦੇਖੋ ਲਾਈਨ ਕਿੱਡੀ ਵੱਡੀ ਆ ਜੀ। ਇੱਦਾਂ ਸਿੱਧੀ ਜਾ ਕੇ ਫਿਰ ਇੱਦਾਂ ਇੱਧਰ ਨੂੰ ਘੁੰਮ ਕੇ, ਦੋ ਵਾਰੀ ਘੁੰਮ ਕੇ ਫਿਰ ਏਡੀ ਵੱਡੀ ਲਾਈਨ ਆ ਜੀ। ਦੇਖਦੇ ਹਾਂ ਜੀ, ਹੁਣ ਲਾਈਨ 'ਚ ਲੱਗਦੇ ਹਾਂ।
ਲਓ ਜੀ, ਹੁਣ ਆਪਾਂ ਲਾਈਨ ਵਿੱਚ ਲੱਗ ਚੁੱਕੇ ਹਾਂ। ਦੇਖੋ ਜੀ, ਇਹ ਲਾਈਨ ਪਹਿਲਾਂ ਸਿੱਧੀ ਜਾਊਗੀ, ਫਿਰ ਘੁੰਮ ਕੇ ਵਾਪਸ ਆਊਗੀ, ਫਿਰ ਇੱਥੋਂ ਘੁੰਮ ਕੇ ਦੁਬਾਰਾ ਸਿੱਧੀ ਜਾਊਗੀ। ਹੁਣ ਇੱਥੇ ਜੀ ਪਾਲਕੀ ਸਾਹਿਬ ਤਿਆਰ ਕਰਨ ਲੱਗ ਗਿਆ ਜੀ। ਹੁਣ ਪਾਲਕੀ ਸਾਹਿਬ ਅੰਦਰ ਜਾਣਗੇ ਲੈ ਕੇ ਅਤੇ ਫਿਰ ਵਾਪਸ ਆਉਣਗੇ। ਸਾਢੇ ਦਸ ਵਜੇ ਦੀ ਗੁਰਦੁਆਰਾ ਸਾਹਿਬ ਬੰਦ ਕਰ ਦੇਣਾ ਇਹ ਗੇਟ। ਦੇਖੋ, ਬਾਕੀ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਕਰੋ ਦਰਸ਼ਨ। ਹੁਣ ਪਾਲਕੀ ਸਾਹਿਬ ਅੰਦਰ ਲੈ ਕੇ ਜਾ ਰਹੇ ਆ ਜੀ। ਫਿਰ ਅੰਦਰ ਅਰਦਾਸ ਹੋ ਕੇ ਫਿਰ ਬਾਅਦ ਵਿੱਚ ਹੁਣ ਟਾਈਮ ਆ ਦਸ ਵੱਜ ਗਏ, ਦਸ ਵੱਜ ਗਏ ਜੀ। ਬਸ ਸਾਢੇ ਦਸ ਵਜੇ ਬਾਹਰ ਆਉਣਗੇ ਵਾਪਸੀ, ਫਿਰ Darbarsahib ਬੰਦ ਕਰ ਦੇਣਗੇ ਜੀ। ਫਿਰ ਸਫਾਈ ਹੋਊਗੀ ਕਰਕੇ, ਸਫਾਈ ਹੋਣ ਕਰਕੇ ਫਿਰ ਥੋੜ੍ਹਾ ਚਿਰ ਬੰਦ ਰਹਿੰਦਾ ਜੀ। ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਹੁਣ ਸਫਾਈ ਕਰਨ ਲੱਗ ਪਿਆ ਸ਼ਾਸਤਰਾਂ ਦੀ। ਦੇਖੋ ਜੀ, ਹੁਣ ਸਫਾਈ ਹੋਣ ਲੱਗ ਗਈ ਸਾਰੇ। ਹੁਣ ਮੂਹਰਲਾ ਮੇਨ ਗੇਟ ਬੰਦ ਕਰ ਦਿੱਤਾ ਗਿਆ ਜੀ। ਦੇਖੋ, ਹੁਣ ਸਾਰੇ ਸਫਾਈ ਹੋਣ ਲੱਗ ਗਈ ਹੈ। ਦੇਖੋ, ਹੁਣ Darbarsahib ਦੇ ਐਨ ਉੱਪਰ ਵਾਲੀ ਛੱਤ 'ਤੇ ਆ ਗਏ ਆ ਜੀ। ਇੱਥੇ ਵੀ ਸਫਾਈ ਹੋ ਰਹੀ ਆ। ਦੇਖੋ ਜੀ, ਇੱਥੋਂ ਮੈਟ ਚੱਕ ਦਿੱਤਾ। ਦੇਖੋ ਜੀ, ਮੈਟ ਚੱਕ ਕੇ ਥੱਲੇ ਛੱਤ ਦੇ ਥੱਲੇ ਵੀ ਡਿਜ਼ਾਈਨ ਹੈ ਜੀ। ਦੇਖੋ, ਹੁਣ ਮੈਟ ਚੱਕਿਆ ਜੀ ਸਫਾਈ ਕਰਨ ਲਈ। ਉੱਦਾਂ ਇੱਥੇ ਮੈਟ ਹੁੰਦਾ ਜੀ। ਦੇਖੋ ਡਿਜ਼ਾਈਨ। ਹੁਣ ਸਾਰੇ ਪਾਸੇ ਸਫਾਈ ਕਰਨ ਲੱਗੇ ਆ ਜੀ। ਦੇਖੋ ਜੀ, ਚੱਕੀ ਕਿੱਥੇ ਗਈ ਆ? ਆਹ ਦੇਖੋ ਜੀ, ਹੁਣ ਮੂਹਰੇ ਵਾਲਾ ਗੇਟ ਬੰਦ ਕਰ ਦਿੱਤਾ ਗਿਆ, ਸਾਢੇ ਦਸ ਵਜੇ ਬੰਦ ਕਰ ਦਿੰਦਾ, ਹੁਣ ਸਫਾਈ ਕਰਦੇ ਪਏ। ਆਹ ਦੇਖੋ ਜੀ, ਤੁਹਾਨੂੰ ਬਾਕੀ ਜ਼ੂਮ ਕਰਕੇ ਦਿਖਾ ਦਿੰਦੇ ਆ ਜੀ, ਸਾਰੇ ਸਫਾਈ ਕਰਦੇ ਪਏ ਜੀ। ਦੇਖੋ ਜੀ, ਹੁਣ ਜ਼ੂਮ ਕਰਕੇ ਦਿਖਾਉਂਦੇ ਆ ਜੀ, ਦੇਖੋ। ਦੇਖੋ ਜੀ, ਇੱਥੇ ਕਿੰਨੀ ਸ਼ਾਂਤੀ ਆ, ਮਨ ਨੂੰ ਐਨ ਸਕੂਨ ਆ ਜਾਂਦਾ ਜੀ ਇੱਥੇ ਆ ਕੇ। ਦੇਖੋ ਜੀ।
তার মানে এটাও শোনার, আবার আমরা যেখানে দাঁড়িয়েছিলাম
ਹੈਲੀਕਾਪਟਰ ਨੂੰ ਜਹਾਜ਼ ਆ।
ਇੱਥੇ ਲਾਈਟ ਪੈਂਦੀ ਆ
ਸਾਰੇ ਪਾਸੇ ਆ। ਆ ਜਾ ਆ ਜਾ, ਲੈਣ ਦਾ ਆ ਜਾ, ਕੜਾ ਲੈਣਾ ਲੈ ਦਵਾਂ ਤੈਨੂੰ। ਕੁਲਫੀ ਤੈਨੂੰ ਲੈਣੀ? ਕੁਲਫੀ ਕੁਲਫੀ।
ਹੈ ਕੁਲਫੀ ਆ ਦੇ ਇੱਧਰ ਆ ਤਾਂ, ਜਿੱਥੇ ਨਹੀਂ ਰੱਛ ਹੈਗਾ ਉੱਥੇ ਦੇਖ ਲੈਂਦੇ ਆ। ਇੱਥੇ ਜੁੱਤੀ ਆ। ਨਹੀਂ ਜੁੱਤੀ ਕਾ ਆ ਜਾ ਤੂੰ ਭਰਾਵਾ ਜੀ।
ਹਾਂ ਦੇਖੋ ਜੀ, Amritsar ਦੇ ਪਾਪੜ ਬੜੀਆ, Amritsar ਦੇ ਪਾਪੜ ਬਹੁਤ ਮਸ਼ਹੂਰ ਆ। ਤੁਸੀਂ ਗਾਣਾ ਵੀ ਸੁਣਿਆ ਹੋਣਾ, ਉਹਦੇ ਵਿੱਚ ਵੀ ਕਹਿੰਦਾ ਹੁੰਦਾ ਜੀ। ਦੇਖੋ ਜੀ।
ਆਮ ਪਾਪੜ ਆਹ ਦੇ ਕੜੇ ਦੇਖ ਲੈ। ਚਲੋ ਚਲੋ ਅੱਜ ਲਈਏ ਕੋਲਡ ਡਰਿੰਕ। ਨਹੀਂ ਉਹ ਲੈ ਲਈ ਆ ਨਾ ਗੱਲ ਬਸ।
ਹਾਂ ਲੈ ਲਵਾਂ ਵੀ ਸੌ ਰੁਪਏ ਦਾ ਪਜਾਮਾ ਟੀ-ਸ਼ਰਟ।
ਇਹ ਨਹੀਂ ਦਿਨ ਵੀ ਉਨੇ ਹੀ ਕੱਢਣੇ ਉਸ ਹਿਸਾਬ ਨਾਲ।
ਬਾਹਰੋਂ ਆਏ ਆ ਚੱਲ।
ਹਾਂ ਬਾਹਰੋਂ ਆਇਆ, ਬਾਹਰੋਂ ਆਇਆ ਆਂਟੀ। ਸਹੀ ਹੈ, ਸਹੀ ਆ।
ਫੋਟੋਆਂ ਲਾ
ਕੈਨੇਡਾ ਚੋਂ ਆਇਆ, ਕੈਨੇਡਾ ਚੋਂ ਆਇਆ, ਕੈਨੇਡਾ ਚੋਂ। ਕਿੱਥੇ ਗਿਆ? ਭੱਜ ਗਿਆ ਕਿੱਥੇ?
ਮੈਂ ਤਾਂ ਬੁੱਢੀ ਮਾਈ ਆ, ਮੈਂ ਫੋਟੋ ਲਾ।
ਮੈਂ ਤਾਂ ਕਹਿੰਦਾ ਬੁੱਢੀ ਮਾਈ ਆ। ਮੈਂ ਤਾਂ ਕਹਿੰਦਾ ਬੁੱਢੀ ਮਾਈ ਮੇਰੀ ਫੋਟੋ ਖਿੱਚਦਾ।
ਇਹਦੀਆਂ ਤਾਂ ਉਹਨੀ ਪਾਉਣੀ ਇੰਟਰਨੈਟ ਤੇ।
ਪਤਾ ਦੇਖੋ ਨਾ ਕਿੰਨੀ ਛੇਤੀ ਲੱਗਿਆ, ਕਹਿੰਦੀ ਮੈਂ ਤਾਂ ਬੁੱਢੀ ਮਾਈ ਮੇਰੀ ਫੋਟੋ ਖਿੱਚਦਾ। ਇਹ ਗੱਡੀਆਂ ਕਿੱਦਾਂ ਆ ਗਈਆਂ ਅੰਦਰ? ਗੱਡੀ 'ਚ ਬਹਿ ਕੇ।
ਉਹ ਵਿਚਾਰੇ ਆ ਮੰਗ ਕੇ ਫਿਰਦੇ ਆ।
ਆਜੋ ਆਜੋ ਆਜੋ। ਇਹ ਘਰਾਂ ਵਾਲੇ ਆ, ਹੁਣ ਲੰਘਦੇ ਹਨ। ਹੈਂ, ਲੈ ਜਾਣਾ ਤੈਨੂੰ। ਨੋ, ਸਮਝੀਦਾ ਹੁੰਦਾ। ਸੁਣ ਲਾ ਤੇ ਕਹਿੰਦੇ ਇੰਨਾ ਕੁ ਸੌ ਰੁਪਏ ਦਾ ਕਹੀ ਜਾਂਦੇ। ਪਾਰਕਿੰਗ ਚ ਥਾਂ ਹੈ ਨਹੀਂ, ਭਰੀ ਪਈ ਪਾਰਕਿੰਗ। ਜਗ੍ਹਾ ਤਾਂ ਅਸੀਂ ਦੇ ਸਕਦੇ ਹਾਂ ਇੱਕ ਬੰਦੇ ਨੂੰ ਗੱਡੀ ਵਾਲੇ ਨੂੰ, ਜੇ ਲੈਣੀ ਤਾਂ ਸਾਡੇ ਤੋਂ ਕਿਸੇ ਨੇ ਜਗ੍ਹਾ। ਅਸੀਂ ਗੱਡੀ ਕੱਢਾਂਗੇ, ਨਾਲ ਹੀ ਲਾ ਲਵੇ। ਪਾਣੀ ਰਾਹ ਚ ਲੈ ਲਾਂਗੇ। ਇੱਥੇ ਰੁਕਣਾ ਹੀ ਹੁਣ ਖਾਣ ਨੂੰ। ਪਾਰਕਿੰਗ ਐਨ ਫੁੱਲ ਆ ਜੀ, ਫੁੱਲ ਉੱਪਰ ਤੱਕ। ਕੋਈ ਨਹੀਂ, ਪਾਰਕਿੰਗ ਐਨ ਫੁੱਲ ਬਟਾ ਫੁੱਲ ਆ। ਬਾਹਰ ਵੀ ਗੱਡੀਆਂ ਲਾਈਨਾਂ ਲੱਗੀਆਂ ਪਈਆਂ। ਅੰਦਰ ਪਾਰਕਿੰਗ ਐਨ ਫੁੱਲ ਆ ਜੀ, ਕੋਈ ਥਾਂ ਨਹੀਂ ਕਿਤੇ ਨਹੀਂ ਲਾਉਣ ਥਾਂ। ਆਪਾਂ ਨੂੰ ਤਾਂ ਥਾਂ ਮਿਲ ਗਿਆ ਸੀਗਾ ਕੁਦਰਤੀ, ਬੰਦੇ ਨੇ ਗੱਡੀ ਕੱਢੀ ਸੀ ਉੱਥੇ, ਆਪਾਂ ਲਾ ਲਈ, ਆਪਾਂ ਨੂੰ ਥਾਂ ਮਿਲ ਗਿਆ। ਦੇਖੋ ਜੀ, ਪਾਰਕਿੰਗ ਪੂਰੀ ਫੁੱਲ ਆ। ਤੇ ਕਿੰਨੀ ਥਾਂ ਸੀ ਗੱਡੀ ਅੰਦਰ ਲਾਉਣ ਨੂੰ।
ਆਹ ਦੇਖੋ ਜੀ, ਜਦੋਂ ਆਪਾਂ ਪਹਿਲਾਂ ਆਏ ਸੀ ਉਦੋਂ ਵੀ ਪਾਰਕਿੰਗ 'ਚ ਇੱਦਾਂ ਹੀ ਲਾਈਨਾਂ ਲੱਗੀਆਂ ਸੀ, ਹੁਣ ਆਪਾਂ ਮੁੜ ਕੇ ਜਾ ਰਹੇ ਹਾਂ, ਹਲੇ ਵੀ ਇੱਦਾਂ ਹੀ ਲਾਈਨਾਂ ਲੱਗੀਆਂ ਸੀ ਪਾਰਕਿੰਗ 'ਚ।
ਇੱਥੇ ਹੁਣ ਖੜੀਆਂ ਕਰਕੇ ਚਲ ਗਏ ਅਗਲੇ।
ਦੇਖੋ ਜੀ,
ਨਹੀਂ, ਇਹ ਖੜੀਆਂ ਕਰਕੇ ਚਲ ਗਏ ਅੰਦਰ, ਪਰ ਥਾਂ ਬਹੁਤ ਆ,
ਆਪਾਂ ਇੱਕਦਮ ਪੂਰੇ ਉੱਥੇ ਪਹੁੰਚ ਗਏ ਸੀ ਉਦੋਂ ਬਾਬਾ ਜੀ ਚਲ ਗਏ ਹਨਾ।
ਅੰਦਰ ਗੱਡੀਆਂ ਲੱਗਦੀਆਂ ਹਨ। ਇਹ ਤਾਂ ਐਵੇਂ ਹੀ ਇੱਥੇ ਖੜੇ ਆ ਆਰਾਮ ਨਾਲ। ਚੱਲ ਜਾਣ ਮੋਹਰੇ ਕਰਕੇ ਗੱਡੀਆਂ ਅੰਦਰ ਵੜ ਜਾਣੀਆਂ। ਐਵੇਂ ਹੀ ਖੜੇ ਦੇਖੇ।
ਉਹ ਸਾਰੇ ਜ਼ਿਆਦਾ ਵੀਹ ਗੱਡੀਆਂ ਸਾਰੀਆਂ।
ਭਾਈ ਸਾਬੇ ਦੇ ਰੁਕਣੀ ਨਹੀਂ ਤਾਂ ਸਾਡੇ ਚ ਇੱਕ ਬੰਦਾ ਘਟ ਜਾਣਾ ਘਰੇ ਜਾਂਦਾ। ਮੈਂ ਕਿਹਾ ਸਾਬੇ ਦੇ ਰੁਕਣੀ ਨਹੀਂ ਤੇ ਇੱਕ ਬੰਦਾ ਘਟ ਜਾਣਾ।
ਮਾੜਾ ਕੋਈ ਨਹੀਂ, ਮਾੜਾ ਮਾੜਾ ਢਿੱਡ ਘਟ ਜਾਊ।
ਲਓ ਜੀ, ਦੇਖੋ ਹੁਣ ਆਪਾਂ ਦੋ ਵਜੇ ਘਰ ਪਹੁੰਚੇ ਹਾਂ ਜੀ। ਦੇਖੋ ਜੀ।